ਇਹ ਕਿਤੇ ਹਸਪਤਾਲ ਬਣ ਕੇ ਸਵੀਕਾਰਨ ਕਿਹਾ ਇਹਦਾ ਕਾਰਨ ਇਹ ਆ ਜੀ ਵੋਟਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਟੂਰੀ ਚ ਮਲਟੀ ਸਪੈਸ਼ਲਿਸਟ ਹਸਪਤਾਲ ਬਣਾਵਾਂਗੇ ਅੱਜ ਉਹ ਮਲਟੀ ਸਪੈਸ਼ਲਿਸਟ ਹਸਪਤਾਲ ਨੂੰ ਦੇਖਣ ਆਏ ਸੀ ਅਸੀਂ ਅੱਜ ਉਹਦੇ ਵੀ ਕਿੰਨਾ ਕੁ ਵਧੀਆ ਚੱਲ ਰਿਹਾ ਹੈਗਾ ਕਿ ਇਹਨਾਂ ਨੇ ਪਹਿਲਾਂ ਅੱਠ ਸਾਲਾਂ ਦੀ ਕੰਮ ਨਹੀਂ ਰਹੇ ਹੋਏ ਸੀ ਮਾਨ ਸਾਹਿਬ ਨੇ ਟੂਰੀ ਹਸਪਤਾਲ ਵਾਸਤੇ ਕੰਮ ਨਹੀਂ ਕੀਤਾ ਇੱਕ ਅੱਧਰ ਸੌ ਮਸ਼ੀਨ ਹੀ ਦੇ ਸਕੇ ਪਹਿਲਾਂ ਅੱਠ ਸਾਲ ਤੋਂ ਉਹ ਮੰਤਰੀ ਬਣ ਕੇ ਪੰਜਾਬ ਦੇ ਫੋਨ ਨਹੀਂ ਅੱਧਰ ਤੋਂ ਮਤਲਬ ਰੈਕੋਡਿੰਗ ਆਲਟਰਾਸਾਉਂਡ ਮਤਲਬ ਕਰਨ ਵਾਸਤੇ ਜਦੋਂ ਬਾਹਰ ਭੇਜ ਰਹੇ ਸੀਗੇ ਤਾਂ ਬਾਹਰ ਜਿਹੜੀਆਂ ਪ੍ਰਾਈਵੇਟ ਲੈਬਸ ਨੇ ਉਹਨਾਂ ਨੂੰ ਉਹਨਾਂ ਦੇ ਫੱਟ ਨਹੀਂ ਦਿੱਤੇ ਉਹਨਾਂ ਦੇ ਪੈਸੇ ਨਹੀਂ ਦਿੱਤੇ ਉਹ ਹੱਥ ਖੜੇ ਕਰਕੇ ਵੀ ਅਸੀਂ ਅਮਨ ਲੋਲਬਾਤ ਵਾਲਾ ਪ੍ਰਾਈਮਾ ਆ ਗਿਆ ਅੱਜ ਇਹ ਬੁੱਕ ਵੀਰੇ ਹਸਪਤਾਲ ਦੀ ਗੱਲ ਚੱਲੀ ਆ ਅੱਜ 20 ਸਾਲ ਤੋਂ 20 ਸਾਲ ਦਾ ਸਮਾਂ ਹੋ ਗਿਆ ਸਰਕਾਰ ਨੂੰ ਇੱਕ ਆਲਟਰਾਸਾਉਂਡ ਮਸ਼ੀਨ ਹੀ ਉਹ ਕਾਹਦੇ ਕਰੂ ਟੈਸਟਿੰਗ ਅੰਦਰ ਹੋ ਰਹੀ ਕੋਈ ਦਵਾਈਆਂ ਨਹੀਂ ਮਿਲ ਰਹੀਆਂ ਅਮਰੀਦ ਖੱਜਲ ਖਵਾਰ ਹੋ ਰਹੇ ਨੇ ਕਿ ਜੇ ਜੇ ਸੀ ਐਮ ਸਿਟੀ ਦੇ ਹਸਪਤਾਲ ਦਾ ਇਹ ਹਾਲ ਆ ਸੀ ਐਮ ਸਾਹਿਬ ਦੇ ਆਪਣੇ ਹਲਕੇ ਦੇ ਹਸਪਤਾਲ ਦਾ ਇਹ ਹਾਲ ਆ ਤਾਂ ਹੋਰਾਂ ਦਾ ਕੀ ਹਾਲ ਹੋਣਾਗਾ ਆਪਾਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਿਰਫ ਇੱਕ ਪੋਸਟਰਾਂ ਦੀ ਸਰਕਾਰ ਆ ਕੋਈ 10 ਲੱਖ ਦਾ ਕੰਮ ਕਰਕੇ ਕਰੋੜ ਰੁਪਏ ਦੇ ਪੋਸਟਰ ਪਾ ਦਿੰਦੇ ਨੇ ਬਈ ਅਸੀਂ ਆ ਕਰਤਾ ਇਹਨੂੰ ਸੋਚੀਏ ਸਰਕਾਰ ਆ ਪਹਿਲਾਂ ਲੋਕਾਂ ਨੂੰ ਪਾਸ ਕਰਦੇ ਹੁੰਦੇ ਸੀ ਕਿ ਇਹ ਪੋਸਟਰਾਂ ਨਾਲ ਆਪਦੀ ਫਸਲੀ ਕਰਦੇ ਪਰ ਆ ਜਾਓ ਕੰਮ ਆਪ ਕਰਵਾ ਦਈਏ ਦੇ ਜਿਹੜੇ ਆਪਣੇ ਸਿਹਤ ਨੂੰ ਸਿੱਧਾ ਮੰਨ ਲੋ ਸੁਹੂਤਾਇ ਦਾਵੇ ਨੇ ਇਹਨਾਂ ਦੇ ਉਹ ਬਿਲਕੁਲ ਜੀਹੋ ਨੇ ਉਹ ਫੇਰ ਹੋਈ ਆ ਸਰਕਾਰ ਤੇ ਉਹੀ ਚੀਜ਼ ਅੱਜ ਦੇਖਣ ਆਈ ਸੀ ਉਹਨੇ ਦੇਵ ਸਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਦੇਖਦੇ ਦੇਖੋ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਦੇਵ ਦੇ ਸ਼ਹੀਦ ਅੰਦਰ ਦਿਹਾੜਾ ਇਹ ਲੋਕਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਚੋਲਾ ਪਾ ਲਿਆ ਫੋਟੋਆਂ ਲਾ ਲੀਆਂ ਬੀ ਆਰ ਅੰਬੇਦਕਰ ਜੀ ਦੀਆਂ ਪਰ ਇਹ ਲੋਕ ਉਹਨਾਂ ਦਾ ਚੋਲਾ ਪਾ ਕੇ ਗੱਡੀਆਂ ਠੋਰੀਆਂ ਤੇ ਲੱਗੇ ਹੋਏ ਤੇ ਕੱਚਾ ਚਿੱਠਾ ਉਹਦਾ ਜਮੀਨ ਨੰਗਾ ਹੋ ਗਿਆ ਅੱਜ ਕੇਜਰੀਵਾਲ ਦਾ ਕਿ ਉਹਨਾਂ ਨੇ ਕਿੱਡਾ بڑا ਕਾਪੜਾ दारू ਦਾ ਘੁਟਾਲਾ ਕੀਤਾ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੈਂ ਇਹ ਵੀ ਸਮਝਦਾ ਕਿ ਜਿਹੜੀ ਐਕਸਾਈਜ਼ ਪਾਲਿਸੀ ਦਿੱਲੀ ਦੇ ਵਿੱਚ ਉਹਨਾਂ ਨੇ ਲਾਗੂ ਕੀਤੀ ਪਹਿਲਾਂ ਫਿਰ ਉਹਨੂੰ ਵਾਪਸ ਲੈ ਲਿਆ ਉਹੀ ਪਾਲਿਸੀ ਪੰਜਾਬ ਦੇ ਵਿੱਚ ਵੀ ਲਾਗੂ ਨਹੀਂ ਪਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੀ ਦੀ ਦੇ ਘੇਰੇ ਦੇ ਵਿੱਚ ਇਹ ਲੋਕ ਜੇ ਕੋਈ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਉਸ ਪਾਲਿਸੀ ਦੇ ਥਰੂ ਕੋਤਪਲੇਬਾਜੀ ਕੀਤੀ ਹੈ ਤਾਂ ਇਹਦੇ ਤਾਰ ਪੰਜਾਬ ਦੇ ਨਾਲ ਵੀ ਜੁੜਨਗੇ ਤੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਪੇਸ਼ ਧਾਰਿਆ ਹੋਇਆ ਝੂਠੇਨ ਕਲੱਬੀਆਂ ਦਾ ਉਹ ਵੀ ਬਹੁਤ ਜਲਦ ਨੰਗਾ ਹੋ ਜਾਣਾ ਤੇ ਕੇਜਰੀਵਾਲ ਸਾਹਿਬ ਗੱਲਾਂ ਕਰਦੇ ਆ ਜਾਂ ਉਹਨਾਂ ਦੀ ਪਾਰਟੀ ਗੱਲਾਂ ਕਰਦੀ ਹੈ ਵੀ ਸਾਡੇ ਨਾਲ ਧੱਕਾ ਹੋ ਰਿਹਾ। ਤਰੀਬ-ਤਰੀਬ 6-7 ਮਹੀਨਿਆਂ ਤੋਂ ਉਹਨਾਂ ਨੂੰ ਸੰਮਣੇ ਭੇਜੇ ਜਾ ਰਹੇ ਸੀ। ਜੀ ਨੇ ਉਹ ਬੜਾ ਲੰਮਾ ਉਹਨਾਂ ਨੂੰ ਮੌਕਾ ਦਿੱਤਾ ਵੀ ਤੁਸੀਂ ਪੇਸ਼ ਹੋ ਜਾਓ ਤੁਹਾਡੇ ਤੋਂ ਪੁੱਛ-ਕਿਛ ਕਰਨੀ ਹੈ। ਪਰ ਜਦੋਂ ਉਹ ਨਹੀਂ ਪੇਸ਼ ਹੋਏ, ਇਵਨ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਅਪੀਲ ਵੀ ਲਾਈ। ਉਹਨਾਂ ਨੇ ਕਿਹਾ ਕਿ ਮੈਨੂੰ ਐਂਟੀਸਿਪਟਰੀ ਬੇਲ ਦੇ ਦਿੱਤੀ ਜਾਵੇ। ਪਰ ਹਾਈ ਕੋਰਟ ਨੇ ਜਦੋਂ ਦੇਖਿਆ ਕਿ ਈਡੀ ਦੇ ਕੋਲ ਕਿੰਨੇ ਜ਼ਿਆਦਾ ਪੁਖਤਾ ਸਬੂਤ ਨੇ ਦਾ ਹਾਈ ਕੋਰਟ ਨੇ ਵੀ ਇਹ ਕਹਿ ਕੇ ਜਵਾਬ ਦੇ ਦਿੱਤਾ ਵੀ ਤੁਹਾਨੂੰ ਐਂਟੀਸਿਪੇਟਰੀ ਬੇਲ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਈਡੀ ਦੇ ਕੋਲ ਪੂਰਤਾ ਸਬੂਤ ਨਹੀਂ ਤੇ ਪੂਰਤਾ ਸਬੂਤ ਦੇ ਕਾਰਨ ਕਈ ਇਹਨਾਂ ਦੇ ਮੰਤਰੀ ਢੇੜ ਸਾਲ ਤੋਂ ਹੀ ਦੋ ਸਾਲ ਤੋਂ ਉੱਧਰ ਬੈਠਾ ਹਨ ਪਰ ਕੋਈ ਵੀ ਕੋਟ ਉਹਨਾਂ ਨੂੰ ਜਵਾਨਤਰੀ ਦੇ ਰਹੀ ਤੇ ਮੈਂ ਸਮਝਦਾ ਵੀ ਕੇਜਰੀਵਾਲ ਸਾਹਿਬ ਵੀ ਹੁਣ ਲੰਬਾਈ ਜੇਲ੍ਹ ਦੇ ਵਿੱਚ ਜਾਣਗੇ ਤੇ ਜਿਹੜਾ ਉਹਨਾਂ ਨੇ ਕੀਤੇ ਹੋਏ ਕਰਮਾਂ ਦੀ ਸਜ਼ਾ ਉਹਨਾਂ ਨੂੰ ਮਿਲੇ ਆਪ ਵਰਕਰ ਦਿੱਲੀ ਤੇ ਪੰਜਾਬ ਦੇ ਵਿੱਚ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਕਿਸ ਤਰ੍ਹਾਂ ਦਾ ਅਸਰ ਦੇਖ ਨਹੀਂ ਮੈਨੂੰ ਤਾਂ ਇਹ ਸੰਗਰੂਰ 'ਚ ਦਿਖਾਇਆ ਨਹੀਂ ਕੋਈ ਇਹਨਾਂ ਦਾ ਪ੍ਰਦਰਸ਼ਨ ਕਰਦਾ ਤੁਹਾਨੂੰ ਦਿਖਿਆ ਤੁਸੀਂ ਪੱਤਰਕਾਰ ਹੋ ਤੁਹਾਡੇ ਕੋਲ ਤਾਂ ਇਨਫਾਰਮੇਸ਼ਨ ਪੜ੍ਹਨੀ ਚਾਹੀਦੀ ਹੈ। ਹੱਬ ਸੀ ਸੰਗਰੂਰ ਜ਼ਿਲ੍ਹਾ ਸੰਗਰੂਰ ਲੋਕ ਸਭਾ ਕੋਈ ਦਿਖਿਆ ਪ੍ਰਦਰਸ਼ਨ ਕਰਦਾ। ਆਤੀਸ਼ੀ ਜੀ ਕਹਿ ਰਹੇ ਸੀ ਉੱਥੇ ਦਿੱਲੀ ਦੇ ਵਿੱਚ ਕਿ ਸਾਰੀ ਦਿੱਲੀ ਸਾਡੇ ਨਾਲ ਆ ਜੀ ਅਰਵਿੰਦ ਕੇਜਰੀਵਾਲ ਸਾਹਿਬ ਦੇ ਪਿੱਛੇ ਆਊਗੀ। ਪੰਜਾਬ ਉਹਨਾਂ ਦੇ ਪਿੱਛੇ ਆਊਗਾ। ਮੈਂ ਸੰਗਰੂਰ ਜ਼ਿਲ੍ਹੇ ਨੂੰ ਮੰਨਦਾ ਵੀ ਸੰਗਰੂਰ ਜ਼ਿਲ੍ਹਾ ਆਮ ਆਦਮੀ ਪਾਰਟੀ ਦੇ ਪੈਰ ਲੋਣ ਵਾਲਾ ਜ਼ਿਲ੍ਹਾ ਹੈ। ਲੋਕ ਸਭਾ ਪੈਰ ਲੋਣ ਵਾਲੀ ਲੋਕ ਸਭਾ ਕਿਉਂਕਿ ਇੱਕੋ ਇੱਕ ਲੋਕ ਸਭਾ ਪਿਛਲੀ ਸਰਕਾਰ ਦੇ ਵਿੱਚ ਇਹਨਾਂ ਕੋਲ ਸੀ। ਤੇ ਉੱਥੇ ਤਾਂ ਕੋਈ ਪ੍ਰਦਰਸ਼ਨ ਕਰਦਾ ਦਿਖਿਆ ਜੀ। ਪੰਜਾਬ ਦੇ ਲੋਕ ਸੋਸ਼ਲ ਮੀਡੀਆ ਤੁਸੀਂ ਚੈੱਕ ਕਰ ਜਦੋਂ ਦਾ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਇਆ ਨੇ ਕਿੰਨੇ ਜਿੱਥੇ ਲੱਗੇ ਕਰਿਆ ਪੰਜਾਬ ਦੇ ਲੋਕ ਇੰਨੇ ਜ਼ਿਆਦਾ ਖੁਸ਼ ਐ ਪੰਜਾਬ ਦੇ ਲੋਕਾਂ ਨੂੰ ਪਤਾ ਸੀ ਵੀ ਪੰਜਾਬ ਦਾ ਜੇ ਕੋਈ ਪੈਸਾ ਖਰਾਬ ਕਰ ਰਿਹਾ ਪੰਜਾਬ ਦੇ ਵਿੱਚ ਇੰਟਰਫੀਅਰ ਕਰ ਰਿਹਾ ਤਾਂ ਕੇਜਰੀਵਾਲ ਕਰ ਰਿਹਾ ਤੇ ਕੇਜਰੀਵਾਲ ਦੀ ਸਰਕਾਰ ਨੂੰ ਇਸ ਵਾਰ ਜਿਹੜੀਆਂ ਲੋਕ ਸਭਾ ਦੀ ਚੋਣਾਂ ਹੋਣੀ ਐ ਇਹਦੇ ਵਿੱਚ ਹੀ ਸਭ ਕੋਲਾਂ ਨੇ ਸਿਖਾ ਦੇਣਾ ਤੇ ਜਿਹੜੀ ਇਹ 13 0 ਦੀ ਗੱਲ ਕਰਦੇ ਐ 0 13 ਤੁਹਾਡੇ ਸਾਹਮਣੇ ਆ ਜਾਣਾ ਥੋੜੇ ਸਮੇਂ ਦੀ ਗੱਲ ਕੱਲ ਇਹਨਾਂ ਦੇ ਵਕੀਲਾਂ ਨੇ ਵੀ ਜੱਜ ਘਾ ਵਾਪਸ ਕਰ ਲਿਓ ਉਹਦੇ ਬਾਰੇ ਕੀ ਕਰੀਓ ਉਹਨਾਂ ਨੂੰ ਵੀ ਪਤਾ ਹੈ ਜੀ ਕੇਜਰੀਵਾਲ ਸਾਹਿਬ ਨੂੰ ਵੀ ਪਤਾ ਸਾਰਿਆਂ ਨੂੰ ਪਤਾ ਹੈ ਕਿ ਇਹ ਜਾਂਚ ਜਦੋਂ ਪਹਿਲੇ ਸੁਪਰੀਮ ਕੋਰਟ ਦੇ ਵਿੱਚ ਲਾਤੀ ਉਹ ਰਿਜੈਕਟ ਹੋ ਗਈ ਤਾਂ ਮੈਨੂੰ ਲੱਗਦਾ ਜਿੰਨਾ ਕਿ ਮੈਂ ਕਾਨੂੰਨ ਦੇ ਬਾਰੇ ਜਾਣਦਾ ਹੈ ਕਿ ਫਿਰ ਸਾਡੇ ਕੋਲ ਕੋਈ ਰਾਹ ਨਹੀਂ ਰਹਿਣਾ ਇਸ ਕਰਕੇ ਉਹ ਲੰਬਾ ਸਮਾਂ ਉਹਨਾਂ ਨੂੰ ਕਿਵੇਂ ਸਬੂਤਾਂ ਨੂੰ ਕਾਊਂਟਰ ਕਰਨਾ ਹੈ ਉਹਦੇ ਲਈ ਸਮਾਂ ਲੈ ਰਹੇ ਆ ਮੈਨੂੰ ਇਹ ਲੱਗ ਰਿਹਾ ਤਾਂ ਕਰਕੇ ਉਹ ਜਾਂਚੀ ਕਾ ਵਾਪਸ ਲਈ ਹੈ ਪਰ ਕੋਰਟ ਨੇ ਕੱਲ ਰਿਮਾਂਡ ਵੀ ਦੇ ਦਿੱਤਾ ਈਡੀ ਨੂੰ ਤੇ ਹੋਰ ਵੀ ਖਲਾਸੀ ਹੋਣਗੇ ਅਗਰ ਪੰਜਾਬ ਦੇ ਨਾਲ ਕੋਈ ਤਾਰ ਜੋੜਦੇ ਹੋਣਗੇ ਹੋ ਸਕਦਾ ਪੰਜਾਬ ਵਾਲੇ ਧਰਨਾ ਪ੍ਰਦਰਸ਼ਨ ਤਾਂ ਹੀ ਕਰ ਰਹੇ ਕਿਤੇ ਸਾਧੀਆਂ ਬੋਲ ਨੇ ਮੁੱਢਿਆ ਇਹ ਵੀ ਸਾਹਮਣੇ ਸਾਰਾ ਪੁਛ ਆ ਜਾਣਾ ਹੈ ਕੋਈ ਰਿਮਾਂਡ ਦੇ ਵਿੱਚ ਇਹ ਅਰਮਿਤ ਕੇ ਜੀ